ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਦੁੱਬਲੀ, ਬਰਵਾਲਾ, ਚੀਮਾ, ਨਵਾਂ ਪੁਲ ਕੋਟਬੁੱਢਾ ਬਿਲਕੁਲ ਥੋੜੀ ਦੂਰੀ ਤੇ, ਤੇ ਹਰੀਕੇ ਪੱਤਨ, ਇੱਥੇ ਤੁਸੀਂ ਫਾਰਮ ਤੇ ਜਿਹੜਾ ਵਿਜ਼ਿਟ ਕਰ ਸਕਦੇ ਜੋ। ਤੇ ਅੱਜ ਆਏ ਆਪਾਂ ਪਿੰਡ ਜੋੜ ਸਿੰਘ ਵਾਲਾ ਵਿਖੇ ਜਗਰੂਪ ਵੀਰ ਦੇ ਫਾਰਮ ਤੇ, ਬਿਲਕੁਲ ਜਿਹੜਾ ਪਿੰਡ ਦੇ ਨਾਲ ਹੀ ਜਿਹੜਾ ਅੱਧੇ ਕਿਲੋਮੀਟਰ ਦੀ ਦੂਰੀ ਤੇ ਦੁੱਬਲੀ ਵਾਲੀ ਸੜਕ ਤੇ ਵੀਰ ਦਾ ਜਿਹੜਾ ਫਾਰਮ ਬਿਲਕੁਲ ਸਥਿਤ ਆ। ਤੇ ਵੀਰ ਬਿਲਕੁਲ ਸ਼ੁਰੂ ਤੋਂ ਘਰ ਦੇ ਪਸ਼ੂ ਜਿਹੜਾ ਰੱਖਦਾ ਵਾ, ਚੰਗੀ ਬਰੀਡ ਤੇ ਕੰਮ ਕਰਦਾ ਵਾ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਆ। ਤੇ ਆਪਾਂ ਇੱਥੇ ਇੱਕ ਸਪੈਸ਼ਲ ਜਿਹਾ ਜਿਹੜਾ ਨਗ ਤੁਹਾਨੂੰ ਦਿਖਾਉਨੇ ਆ। ਬਿਲਕੁਲ ਗੱਲ ਕਰੀਏ ਵੀਰ ਕੋਲੇ ਮੱਝਾਂ ਦੀ ਤਾਂ ਚੰਗੀਆਂ ਭਾਰੀਆਂ ਮੱਝਾਂ ਸਾਰੀਆਂ ਜਿਹੜੀਆਂ ਸਤਾਰਾਂ ਅਠਾਰਾਂ ਪਲੱਸ ਜਿਹੜੀਆਂ ਬਿਲਕੁਲ ਮੱਝਾਂ ਨੇ ਵੀਰ ਕੋਲੇ। ਤਾਂ ਨੀਲੀ ਦੇ ਵੀ ਕੁਛ ਨਗ ਵੀਰ ਨੇ ਜਿਹੜੇ ਰੱਖੇ ਆ। ਤੇ ਅੱਜ ਵੀਰ ਨੇ ਇੱਕ ਬਿਲਕੁਲ ਘਰੋਂ ਜਿਹੜਾ ਕੱਟਾ ਸੇਲ ਕਰਨਾ ਵਾ, ਚੰਗੀ ਬਰੀਡ ਦਾ, ਜਾਤ ਨਸਲ ਦਾ। ਤੇ ਆਪਾਂ ਕਰਾਂਗੇ ਵੀਰ ਨਾਲ ਗੱਲਬਾਤ, ਤੁਹਾਨੂੰ ਜਿਹੜਾ ਕੱਟਾ ਵੀ ਦਿਖਾਉਣੇ ਆ, ਬਿਲਕੁਲ ਭਾਅ ਪੜਤੇ ਦੇ ਵਿੱਚ ਰਹੂਗਾ, ਬਰੀਡ ਦੇ ਮੁਤਾਬਕ ਜਿਹੜੀ ਆਪਾਂ ਗੱਲ ਕਰਾਂਗੇ ਵੀਰ ਵੀਰ ਨਾਲ। ਸਤਿ ਸ਼੍ਰੀ ਅਕਾਲ ਜਗਰੂਪ ਸਿੰਘ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਵਧੀਆ ਵਧੀਆ। ਅੱਛਾ ਜਗਰੂਪ ਸਿੰਘ, ਇਹ ਨਾਗ ਆ ਆਪਣੇ ਕੋਲੇ ਹੈ ਕੱਟਾ?
ਹਾਂਜੀ ਹਾਂਜੀ ਹਾਂਜੀ
ਬਿਲਕੁਲ ਗੱਲ ਕਰਦੇ ਆਪਾਂ ਇਹਦੀ ਮਾਂ ਜਿਹੜੀ ਵੀਡੀਓ ਦੇ ਸਟਾਰਟਿੰਗ ਦੂਜੇ ਨੰਬਰ ਤੇ ਦਿਖਾਈ, ਐਂਡ ਤੇ ਫਿਰ ਜ਼ਰੂਰ ਇਹਦੀ ਮਾਂ ਦਿਖਾਵਾਂਗੇ।
ਹਾਂਜੀ।
ਤੇ ਇਹ ਜਿਹੜਾ ਬੱਚਾ ਜਗਰੂਪ ਵੀਰ ਕਿਹੜੇ ਥਾਂ ਦਾ?
ਇਹ A B C A B C ਬੋਲਾ ਦਰੋਨਾ ਦਾ, ਉਹਦਾ ਵਾ।
ਇਹ ਦਰੋਨਾ ਦਾ ਬਿਲਕੁਲ ਜਿਹੜੀ ਦਰੋਨਾ ਮਾਲੀ A B C ਦਾ, ਜਿਹਦੀ ਇਹਦੀ ਯਾਨੀ ਕਿ ਦਰੋਨਾ ਦੀ ਜਿਹੜੀ ਮਾਂ ਵਾ ਉਹਦਾ ਪੈਂਹਠ ਸੌ ਕੁਛ ਲੀਟਰ ਜਿਹੜਾ ਤਿੰਨ ਸੌ ਪੰਜ ਤਰੇਹਠ ਸੌ ਤੀਹ ਲੀਟਰ ਜਿਹੜਾ ਤਿੰਨ ਸੌ ਪੰਜਾਂ ਦੇ ਨਾਲ ਮਿਲਕ ਚਾਈਲਡ ਜਿਹੜਾ ਇਹਦਾ, ਇਹਦੇ A B C ਵਾਲਿਆਂ ਕੋਲ ਜਿਹੜੀ ਇਹਦੀ ਨਾਨੀ ਆ।
ਤੇ ਤਰੇਹਠ ਸੌ ਤਰੇਹਠ ਸੌ ਤੀਹ ਲੀਟਰ ਤਿੰਨ ਸੌ ਪੰਜਾਂ ਦੇ ਨਾਲ।
ਤੇ ਮਾਂ ਪੱਖ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਆ ਤੇ ਸਤਾਰਾਂ ਕੁ ਲੀਟਰ ਦਾ ਜਿਹੜਾ ਮਾਂ ਦਾ ਰਿਕਾਰਡ ਆ ਘਰੇਲੂ ਚੁਆਈ ਦਾ। ਤੇ ਜਗਰੂਪ ਸਿੰਘ ਮਾੜਾ ਜਿਹਾ ਖੁੱਲ ਗਏ। ਇਹਦਾ ਭੈਣ ਭਰਾ ਵੀ ਕੋਈ ਹੈਗਾ ਪਹਿਲਾਂ?
ਇਹ ਵੀ ਉਹ ਪਹਿਲੇ ਸੂਏ ਦੀ ਆ ਝੋਟੀ ਆਪਣੀ, ਇਹ ਵੀ ਦਰੋਨਾ ਦੀ ਆ।
ਪਹਿਲੇ ਸੂਏ ਦੀ ਆ, ਇਹ ਵੀ ਦਰੋਨਾ ਦੀ ਜਿਹੜੀ ਕੱਟੀ ਆ, ਖੀਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਇਹ ਅਜੇ ਖੀਰੀ ਆ।
ਤੇ ਵੀਰ ਦੱਸਦਾ ਵਾ ਪਹਿਲਾਂ ਇਹ ਦੋ ਵਾਰੀ ਹੀਟ 'ਚ ਜਿਹੜੀ ਆ ਚੁੱਕੀ ਆ, ਬਿਲਕੁਲ ਮੇਲੇ ਵਾਲੀ ਝੋਟੀ ਆ, ਬਹੁਤ ਸੋਹਣੀ, ਕਿਉਂਕਿ ਦਰੋਨਾ ਦੇ ਬੱਚੇ ਹਮੇਸ਼ਾ ਹੀ ਭਾਰੀ ਬਾਡੀ ਦੇ ਵਿੱਚ ਹੁੰਦੇ ਆ। ਤਾਂ ਤੁਹਾਨੂੰ ਦਿਖਾਉਣੇ ਆ ਲੇਵਾ ਲੂਆ ਕਰਮਾਂ ਵਾਲੀ ਦਾ, ਜਿਵੇਂ ਨਿੱਤਰੀ ਹੁੰਦੀ ਆ। ਪਹਿਲੇ ਸੂਏ ਦੀ ਇਹ ਆ ਤੇ ਦੂਜੇ ਸੂਏ ਦਾ ਇਹ ਕੱਟਾ ਵਾ। ਮਾਂ ਵੀ ਇਹਦੀ ਦਿਖਾਵਾਂਗੇ। ਇਹ ਗਾਂ ਫਿਰ ਦਰੋਨਾ ਦਾ ਜਿਹੜਾ ਬੱਚਾ ਆ ਗਿਆ, ਬਹੁਤ ਸੋਹਣਾ, ਚੰਗਾ ਕੱਦ ਕਾਠ ਕਰੂਗਾ ਕੱਟਾ। ਤੇ ਵੇਲ ਵੂਲ ਇਹਦੀ ਬਹੁਤ ਸੋਹਣੀ ਆ, ਤੇ ਟੈਸਟੀਕਲ ਬਹੁਤ ਪੱਧਰ ਆ ਕੱਟੇ ਦਾ, ਪੂਰਾ ਜਵਾਨੀ 'ਚ ਆ ਗਿਆ, ਚੰਗਾ ਵੱਡਾ ਮਾਲੀ ਬਣ ਕੇ ਤਿਆਰ ਹੋਊਗਾ। ਹੁਣ ਵੀ ਪੂਰੇ ਜੋਸ਼ ਦੇ ਵਿੱਚ ਆ ਕੱਟਾ, ਹਜੇ ਇੱਕ ਸਾਲ ਦਾ। ਟੈਸਟੀਕਲ ਬਹੁਤ ਸੋਹਣਾ ਤਿਆਰ ਕਰੂਗਾ। ਜਿਹੜਾ ਜਿਹੜਾ ਟੈਸਟੀਕਲ ਜੇ ਮਾਲੀ ਦਾ ਚੰਗਾ ਤਾਂ ਅੱਗੇ ਬੱਚੇ ਜਿਹੜੇ ਬਿਲਕੁਲ ਬੱਚਿਆਂ ਦੇ ਲੇਵੇ ਜਿਹੜੇ ਕੱਟੀਆਂ ਦੇ ਖਾਸ ਕਰਕੇ ਜਿਵੇਂ ਉਹ ਚੰਗੇ ਆਉਣਗੇ।
ਆ ਜਾ ਪੁੱਤ।
ਤੇ ਟੈਸਟੀਕਲ ਕੱਟੇ ਦਾ ਦਿਖਾਉਂਦੇ ਆ, ਬਹੁਤ ਪੱਧਰ, ਉੱਤੋਂ ਬਿਲਕੁਲ ਹੱਥ ਦੀ ਤਲੀ ਵਾਂਗੂ ਜਿਹੜਾ ਚੌੜਾ ਟੈਸਟੀਕਲ ਆ ਗਿਆ ਵਾ ਤੇ ਬਿਲਕੁਲ ਪੱਧਰ ਟੈਸਟੀਕਲ ਆ, ਬਹੁਤ ਸੋਹਣਾ। ਤੇ ਫੇਸ ਕੁਆਲਿਟੀ ਦੀ ਗੱਲ ਕਰੀਏ, ਬਿਲਕੁਲ ਦਰੋਨਾ ਵਾਂਗੂ ਛੋਟੀ ਅੱਖ ਬਿਲਕੁਲ ਉੱਪਰ ਹੀ ਪਈ ਹੋਈ, ਤਾਂ ਬਿਲਕੁਲ ਜਰਸੀ ਗਾਵਾਂ ਵਾਂਗੂ ਛੋਟਾ ਫੇਸ ਜਿਹੜਾ ਬਹੁਤ ਸੋਹਣਾ ਚਾਰ ਚੰਦ ਲਾਉਂਦੇ ਆ ਤੇ ਲੰਮਾ ਕੰਨ ਆ ਗਿਆ। ਤੇ ਬਿਲਕੁਲ ਜਿੰਨੀ ਹੋਣੀ ਚਾਹੀਦੀ ਆ ਮੋਹਰਾ ਦੇ ਵਿੱਚ ਕੁਆਲਿਟੀ ਆ। ਪੂਛ ਦੀ ਗੱਲ ਕਰੀਏ, ਚਾਰ ਪੰਜ ਇੰਚ ਜਿਹੜੀ ਵਾਈਟ ਆ, ਬਾਕੀ ਬਿਲਕੁਲ ਜੈਡ ਬਲੈਕ ਆ। ਆ ਦੇਖੋ ਜੀ, ਪੈਰ ਪੂਰ ਚੰਗਾ ਕੱਟੇ ਦਾ ਭਾਰਾ, ਕਲਾਈ ਚੰਗੀ ਲੰਮੀ ਆ ਤੇ ਵੇਲ ਵੀ ਚੰਗੀ ਕੱਟੇ ਦੀ ਜਿਹੜੀ ਲੰਬੀ ਕਰੂਗਾ ਵੱਡਾ ਹੋ ਕੇ। ਇੱਕ ਸਾਲ ਦਾ ਵਾ, ਕਿਉਂਕਿ ਦੇਖੀਏ ਤਾਂ ਦਰੋਨਾ ਦੇ ਜਿਹੜੇ ਬੱਚੇ ਆ ਬਹੁਤ ਸੋਹਣੇ। ਕੱਟੀ ਪਹਿਲੇ ਸੂਏ ਦੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਆ। ਤੇ ਇਹਦੀ ਮਾਂ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਉਨੇ ਆ, ਕਿਉਂਕਿ ਜਿਹੜਾ ਸੱਜਣਾ ਨੇ ਬਰੀਡ ਤੇ ਕੰਮ ਕਰਨਾ, ਘਰੇ ਫਾਰਮ ਤੇ ਕੋਈ ਕੱਟਾ ਤਿਆਰ ਕਰਨਾ, ਤੇ ਉਹ ਸੱਜਣ ਬਿਲਕੁਲ ਇਸ ਕੱਟੇ ਨੂੰ ਹੱਥ ਪਾ ਸਕਦਾ, ਕਿਉਂਕਿ ਪੁੱਠਾ ਬਹੁਤ ਸੋਹਣਾ ਕੱਟੇ ਦਾ ਤੇ ਸਿੰਗ ਵੀ ਬਹੁਤ ਸੋਹਣਾ ਮੋੜੂਗਾ, ਕਿਉਂਕਿ ਮਾਂ ਦਾ ਸਿੰਗ ਚੰਗਾ, ਪਿਓ ਦਾ ਚੰਗਾ, ਹਰ ਪੱਖ ਤੋਂ ਜਿਹੜਾ ਕੱਟਾ ਬਹੁਤ ਸੋਹਣਾ ਵਾ। ਚੰਗਾ ਜਿਹੜਾ ਪੈਰ ਕੱਟੇ ਦਾ ਸੋਹਣਾ ਆ ਗਿਆ ਵਾ, ਕਿਉਂਕਿ ਲੱਤ ਲੰਬੀ ਦੇ ਵਿੱਚ ਆ, ਜੋ ਮੋਹਰਾ ਦੇ ਵਿੱਚ ਹੋਣਾ ਚਾਹੀਦਾ ਉਹ ਚੀਜ਼ ਹੈਗੀ ਆ। ਬਿਲਕੁਲ ਲੱਤ ਸਿੱਧੀ। ਤੇ ਆ ਭੈਣ ਵੀ ਇਹਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਚੰਗੀ ਲੰਬਾਈ ਦੇ ਵਿੱਚ ਆ। ਤੇ ਰੇਟ ਵੀ ਆਪਾਂ ਇਹਦਾ ਜਿਹੜਾ ਐਂਡ ਤੇ ਜ਼ਰੂਰ ਦੱਸਦੇ ਆ। ਤੇ ਵੀਰ ਕੋਲੇ ਸੋਹਣੇ ਬੱਚੇ ਆ ਜਿਹੜੇ ਤਕਰੀਬਨ ਸਾਰੇ ਚੰਗੇ ਸੀਮਨਾਂ ਦੇ ਆ, ਚੰਗੀਆਂ ਮੱਝਾਂ ਵੀਰ ਕੋਲੇ ਵੱਡੀਆਂ। ਤੇ ਮਾਂ ਵੀ ਇਹਦੀ ਜ਼ਰੂਰ ਆਪਾਂ ਜਿਹੜੀ ਤੁਹਾਨੂੰ ਦਿਖਾਉਨੇ ਆ। ਬਿਲਕੁਲ ਮਾਂ ਇਹਦੀ ਤੀਜੇ ਸੂਏ ਲਈ ਜਿਹੜੀ ਰੈਡੀ ਆ। ਆ ਦੇਖੋ ਜੀ, ਬਹੁਤ ਸੋਹਣੀ ਜੰਮੀ ਪਲੀ ਮੱਝ ਆ। ਫੇਸ ਕੁਆਲਿਟੀ ਵੀ ਇਹਦੀ ਚੈੱਕ ਕਰਾਉਣੇ ਆ। ਆ ਦੇਖੋ ਜੀ, ਮਾਂ ਬਹੁਤ ਸੋਹਣੀ ਆ ਤੇ ਉਹ ਪੱਖ ਚੰਗਾ ਕੱਟੇ ਦਾ, ਘਰ ਦੀ ਬਰੀਡ ਆ ਵੀਰ ਕੋਲੇ ਜਿਹੜੀ, ਚੰਗੇ ਸੀਮਨ ਜਿਹੜਾ ਵੀਰ ਰਖਵਾਉਂਦਾ ਵਾ। ਤੇ ਰੇਟ ਵੀਰ ਇਹਦਾ ਜ਼ਰੂਰ ਦੱਸੀਏ ਆਪਾਂ ਕੱਟੇ ਦਾ ਲੈਣ ਦੇਣ ਵਾਲਾ ਇਹ
ਰੇਟ ਵੀਰ ਜੀ ਆਪਣਾ ਕੀ ਲੈਣ ਦੇਣ ਵਾਲਾ ਹੀ ਆ, ਰੁਪਈਆ ਪੱਚੀ ਹਜ਼ਾਰ, ਉਹਦੇ ਵਿੱਚੋਂ ਮਾਨਤਾ ਨਹੀਂ ਹੋਊਗਾ।
ਮਾਨਤਾਨ ਹੋਊਗਾ। ਆ ਬਿਲਕੁਲ ਜਾਇਜ਼ ਰੇਟ ਕੀਤਾ ਵੀਰ ਨੇ ਪੱਚੀ ਹਜ਼ਾਰ ਰੁਪਇਆ, ਕਿਉਂਕਿ ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਚੰਗਾ ਦੁੱਧ ਛੱਡ ਕੇ ਪਾਲਿਆ ਹੋਵੇ, ਨਾਰਮਲ ਕਿਲੋ ਨਾਲ ਵੀ ਤੁਸੀਂ ਛੇ ਮਹੀਨਿਆਂ ਦੀ ਐਵਰੇਜ ਕੱਢ ਲਓਗੇ। ਕਿਲੋ ਦੁੱਧ ਵੀ ਆਪਾਂ ਪਿਆਉਣੇ ਦਿਨ ਦੇ ਵਿੱਚ ਤਾਂ ਸੱਠ ਰੁਪਈਏ ਨਾਲ ਲਾ ਕੇ ਤੁਸੀਂ ਐਵਰੇਜ ਕੱਢ ਲਿਓ। ਪਰ ਜਿਹੜਾ ਇਹੋ ਜਿਹਾ ਬੱਚਾ ਪਾਲਣਾ, ਘੱਟ ਤੋਂ ਘੱਟ ਪੰਜ ਕਿਲੋ ਇੱਕ ਦਿਨ ਦਾ ਦੁੱਧ ਪੀਤਾ ਹੋਊਗਾ, ਤਾਂ ਛੇ ਮਹੀਨਿਆਂ ਦਾ ਦੁੱਧ ਦੀ ਤੁਸੀਂ ਐਵਰੇਜ ਕੱਢ ਲਓ, ਤਾਂ ਫਿਰ ਦੇਖਿਓ ਕਿ ਵੀਰ ਨੇ ਰੇਟ ਕੀ ਕੀਤਾ। ਬਹੁਤ ਜਾਇਜ਼ ਰੇਟ ਕੀਤਾ ਵਾ। ਤੇ ਕੋਈ ਵੀ ਵੀਰ ਦੇ ਫਾਰਮ ਤੇ ਜਿਹੜਾ ਵਿਜ਼ਿਟ ਕਰ ਸਕਦਾ ਪਿੰਡ ਜੌੜ ਸਿੰਘ ਵਾਲਾ ਵਿਖੇ। ਤੇ ਬਾਕੀ ਵੀਰ ਦਾ ਫੋਨ ਨੰਬਰ ਜ਼ਰੂਰ ਪੁੱਛ ਲੈਂਦੇ ਆ।
ਨੰਬਰ ਆਪਣਾ ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਹਜ਼ਾਰ ਨੌ, seven three zero seven three five triple zero nine.
ਤਿਹੱਤਰ ਜ਼ੀਰੋ ਤਿਹੱਤਰ ਕਿੰਨੇ? ਹਾਂ ਠੀਕ ਆ ਜੀ।
ਹਾਂਜੀ,
ਬਾਕੀ ਸਕਰੀਨ ਤੇ ਜਿਹੜਾ ਵੀਰ ਦਾ ਨੰਬਰ ਚੱਲਦਾ ਕਰ ਦਾਂਗੇ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਇੱਕ ਲਾਸਟ ਆਪਾਂ ਹੋਰ ਵੀ ਦੱਸ ਦਿੰਦੇ ਆ, ਵੀਰ ਕੋਲੇ ਨੀਲੀ ਮੱਝ ਆ, ਅਠਾਰਾਂ ਲੀਟਰ ਦੀ ਮਾਲਕ ਆ, ਅੱਗੇ ਗੱਭਣ ਆ, ਹੁਣ ਵੀ ਚੰਗੇ ਦੁੱਧ ਤੇ ਚੱਲਣ ਦੀ, ਤਾਂ ਕੱਟਾ ਚੰਗੇ ਸੀਮਨ ਦਾ ਵੀਰ ਕੋਲੇ। ਸ਼ਾਇਦ ਕਿਸੇ ਹੋਰ ਵੀ ਸੱਜਣ ਦੀ ਸਲਾਹ ਹੋਵੇ ਤਾਂ ਇਸ ਕੱਟੇ ਨੂੰ ਜਿਹੜਾ ਜ਼ਰੂਰ ਹੱਥ ਪਾ ਸਕਦਾ। ਨਾਭੇ ਵਾਲਿਆਂ ਦੇ ਸੀਮਨ ਦਾ ਵਾ ਤੇ ਬਹੁਤ ਚੰਗਾ ਵਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।